ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਾਲਕ ਤੋਂ ਬਹੁਤ ਵਧੀਆ ਰੈਸਪੀ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਪਾਲਕ ਆਪਣੇ ਲਈ ਬਹੁਤ ਜ਼ਿਆਦਾ ਗੁਣਕਾਰੀ ਹੁੰਦੀ ਹੈ। ਇਹ ਇਸ ਵਿੱਚ ਕਾਫੀ ਜ਼ਿਆਦਾ ਪੌਸ਼ਟਿਕ ਤੱਤ ਪਾਏ ਜਾਂਦੇ ਨੇ। ਅੱਜ ਆਪਾਂ ਪਾਲਕ ਤੋਂ ਇੱਕ ਬਹੁਤ ਵਧੀਆ ਰੈਸਪੀ ਤਿਆਰ ਕਰਾਂਗੇ। ਆਪਾਂ ਸਭ ਤੋਂ ਪਹਿਲਾਂ ਪਾਲਕ ਲਈਏ, ਇਸ ਨੂੰ ਚੰਗੀ ਤਰ੍ਹਾਂ ਕੱਟ ਲਿਆ ਹੈ। ਹੁਣ ਇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਆਪਾਂ ਪਾਲਕ ਦੀ ਰੈਸਪੀ ਬਣਾਉਣ ਲਈ ਲਏ ਨੇ ਦੋ ਪਿਆਜ਼, ਜਿਨ੍ਹਾਂ ਨੂੰ ਆਪਾਂ ਮੀਡੀਅਮ ਕੱਟ ਲਿਆ ਹੈ। ਤਿੰਨ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਲਸਣ ਲਿਆ ਹੈ, ਇਸ ਨੂੰ ਆਪਾਂ ਕੱਦੂਕਸ਼ ਕਰ ਲਿਆ ਹੈ। ਅਦਰਕ ਲਿਆ, ਇਸ ਨੂੰ ਵੀ ਆਪਾਂ ਕੱਦੂਕਸ਼ ਕਰ ਲਿਆ ਹੈ। ਇੱਕ ਟਮਾਟਰ ਲਿਆ, ਉਸ ਨੂੰ ਬਰੀਕ ਕੱਟ ਲਿਆ ਹੈ। ਧਨੀਆ ਲਿਆ ਹੈ, ਉਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਆਲੂ ਲਏ ਨੇ ਆਪਾਂ, ਤਿੰਨ ਤੋਂ ਚਾਰ ਆਲੂ ਲਏ ਨੇ, ਇਸ ਨੂੰ ਵੀ ਆਪਾਂ ਕੱਟ ਕੇ ਚੰਗੀ ਤਰ੍ਹਾਂ ਪਾਣੀ ਵਿੱਚ ਡਿਪ ਕਰਕੇ ਰੱਖ ਦਿੱਤਾ ਹੈ। ਤੇ ਪਾਲਕ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਬਰੀਕ ਕੱਟ ਕੇ ਰੱਖ ਲਈ ਹੈ। ਹੁਣ ਆਪਾਂ ਇੱਕ ਕੜਾਹੀ ਲਈਏ, ਇੱਕ ਟੇਬਲ ਵੱਡਾ ਇੱਕ ਟੇਬਲ ਸਪੂਨ ਆਪਾਂ ਸਰ੍ਹੋਂ ਦਾ ਤੇਲ ਦਾ ਲਿਆ ਹੈ। ਇਹ ਰੈਸਪੀ ਸਰ੍ਹੋਂ ਦੇ ਤੇਲ ਵਿੱਚ ਵਧੀਆ ਲੱਗਦੀ ਹੈ, ਇਸ ਕਰਕੇ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਗਰਮ ਹੋਣ ਲਈ ਰੱਖ ਦੇਵਾਂਗੇ। ਆਪਣਾ ਤੇਲ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਥੋੜ੍ਹੀ ਜਿਹੀ ਰਾਈ ਲਵਾਂਗੇ। ਇਸ ਨੂੰ ਇਸ ਵਿੱਚ ਪਾ ਦੇਵਾਂਗੇ। ਥੋੜ੍ਹਾ ਜਿਹਾ ਜੀਰਾ ਲਵਾਂਗੇ, ਉਸ ਨੂੰ ਵੀ ਇਸ ਵਿੱਚ ਪਾ ਦੇਵਾਂਗੇ। ਥੋੜ੍ਹੀ ਜਿਹੀ ਅਜਵਾਇਣ ਲਵਾਂਗੇ, ਉਸ ਨੂੰ ਵੀ ਇਸ ਤੜਕੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਹਰੀਆਂ ਮਿਰਚਾਂ ਪਾਵਾਂਗੇ, ਲਸਣ ਪਾਵਾਂਗੇ ਤੇ ਬਰੀਕ ਕੱਦੂਕਸ਼ ਕੀਤਾ ਹੋਇਆ ਅਦਰਕ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਬਰੀਕ ਮੋਟਾ ਥੋੜ੍ਹਾ ਕੱਟਿਆ ਹੋਇਆ ਪਿਆਜ਼ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ, ਭੁੰਨਾਂਗੇ। ਇਸ ਨੂੰ ਮੀਡੀਅਮ ਆਂਚ ਤੇ ਪਕਾਉਣਾ ਹੈਗਾ।
ਹੁਣ ਇਸ ਵਿੱਚ ਇੱਕ ਚੁਟਕੀ ਹਿੰਗ ਦੀ ਐਡ ਕਰਾਂਗੇ। ਆਪਣੇ ਪਿਆਜ਼ ਭੁੱਜ ਚੁੱਕੇ ਨੇ, ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਇਸ ਵਿੱਚ ਟਮਾਟਰ ਐਡ ਕਰਾਂਗੇ। ਇਸ ਨੂੰ ਵੀ ਹਲਕਾ ਪਕਾਵਾਂਗੇ। ਪਿਆਜ਼ ਆਪਣੇ ਜੋ ਟਮਾਟਰ ਨੇ ਸੌਫਟ ਹੋ ਚੁੱਕੇ ਨੇ। ਹੁਣ ਇਸ ਵਿੱਚ ਆਲੂ ਐਡ ਕਰਾਂਗੇ। ਆਲੂ ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ, ਲਾਲ ਮਿਰਚ ਪਾਊਡਰ, ਇਹ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਲੈਣਾ ਹੈ, ਹਲਦੀ ਪਾਊਡਰ, ਕਿਚਨ ਕਿੰਗ ਮਸਾਲਾ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਹੁਣ ਇਸ ਵਿੱਚ ਪਾਲਕ ਐਡ ਕਰਾਂਗੇ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਢੱਕ ਕੇ ਪਕਾਵਾਂਗੇ। ਵਿੱਚ ਦੀ ਇਸ ਨੂੰ ਆਪਾਂ ਚੈੱਕ ਕਰਾਂਗੇ। ਆਪਣੇ ਆਲੂ ਪੰਜਾਹ ਪਰਸੈਂਟ ਪੱਕ ਚੁੱਕੇ ਨੇ। ਇਦਾਂ ਇਹਦੇ ਵਿੱਚ ਪਾਣੀ ਹੋ ਗਿਆ ਤੇ ਇਸ ਨੂੰ ਹੁਣ ਢੱਕਣ ਉਤਾਰ ਕੇ ਪਕਾਵਾਂਗੇ ਤਾਂ ਕਿ ਇਸ ਦਾ ਪਾਣੀ ਜੋ ਸਾਰਾ ਸੁੱਕ ਜਾਵੇ। ਪਾਲਕ ਹੈਗੀ, ਪਾਲਕ ਜੋ ਆਪਣਾ ਪਾਣੀ ਆਪਣੇ ਆਪ ਛੱਡ ਦਿੰਦੀ ਹੈ, ਇਸ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਪੈਂਦੀ। ਆਪਣੀ ਆਲੂ ਪਾਲਕ ਦੀ ਭੁਰਜੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਹਾਨੂੰ ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.